5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ।
5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ।
ਮੈਂ ਅੱਜ ਅਨਮੋਲ ਗਗਨ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸਾਨਾਂ ਨੂੰ 23 ਫਸਲਾਂ ਤੇ 5 ਮਿੰਟ ਵਿੱਚ ਜਿਹੜੀ ਐਮਐਸਪੀ ਤਾਂ ਨਹੀਂ ਦਿੱਤੀ, ਪਰ ਤੁਸੀਂ 5 ਮਿੰਟਾਂ ਦੇ ਵਿੱਚ ਇਸ ਸਰਕਾਰ ਤੋਂ ਜਿਹੜਾ ਚੁਟਕੀ ਮਾਰ ਕੇ ਰੁਖਸਤ ਹੋ ਗਏ। ਉਹਦਾ ਕਾਰਨ ਸਿੱਧੇ ਤੌਰ ਤੇ ਮੈਂ ਤੁਹਾਨੂੰ ਦੱਸਦਾ ਢਿੱਲੋਂ ਸਾਹਿਬ, ਇਸ ਇਲਾਕੇ ਦੇ ਬੱਚਾ ਬੱਚਾ ਜਾਣਦਾ, ਇਸ ਬੀਬੀ ਨੇ ਪਿਛਲੇ 3.5 ਸਾਲ ਦੇ ਵਿੱਚ, ਚਾਹੇ ਉਹ ਮਿਊਨਿਸਪਲ ਕੌਂਸਲ ਦੀ ਗੱਲ ਹੋਵੇ, ਚਾਹੇ ਉਹ ਮਿਊਨਿਸਪਲ ਕੌਂਸਲ ਖਰੜ ਦੀ ਗੱਲ ਹੋਵੇ, ਮਿਊਨਿਸਪਲ ਕੌਂਸਲ ਤੁਹਾਡੇ ਕੁਰਾਲੀ ਦੀ ਗੱਲ ਹੋਵੇ, ਨਗਰ ਕੌਂਸਲ ਨਵਾਂ ਗਰਾਉਂ ਦੀ ਗੱਲ ਹੋਵੇ, ਇਹਨੇ ਰੱਜ ਕੇ ਕਰਪਸ਼ਨ ਕੀਤੀ ਹੈ। ਇਹਨਾਂ ਨੇ ਆਪਣੇ ਜਿਹੜੇ ਮੋਨੋਪੋਲੀ ਬਣਾ ਕੇ, ਠੇਕੇਦਾਰ ਲਿਆ ਕੇ, ਉਹਨਾਂ ਤੋਂ 60-60% ਲੈਸ ਕੰਮ ਰੇਟ ਪਵਾ ਕੇ, ਜੇ ਕੋਈ ਠੇਕੇਦਾਰ ਤੈਅਸ਼ੁਦਾ ਰੇਟਾਂ ਤੋਂ 60% ਲੈਸ ਕੰਮ ਪਾ ਰਿਹਾ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ 60% ਕਿਵੇਂ ਪੋਸੀਬਲ ਆ ਉਹ ਕੰਮ ਕਰਨਾ ਹੈ। ਇਸ ਬੀਬੀ ਨੇ ਆਪਣੇ ਚਹੇਤੇ ਠੇਕੇਦਾਰਾਂ ਨੂੰ ਇੱਥੇ ਰੱਖਿਆ, ਉਹਨਾਂ ਨੂੰ ਜਿਹੜੇ ਟੈਂਡਰ ਦਿੱਤੇ ਗਏ ਔਰ 60% ਲੈਸ ਪਵਾ ਕੇ, ਮੋਨੋਪੋਲੀ ਬਣਾ ਕੇ, ਆਪਣੇ ਠੇਕੇਦਾਰਾਂ ਤੋਂ ਜਾਅਲੀ ਬਿੱਲ ਬਣਾ ਕੇ 18 ਤੋਂ ਲੈ ਕੇ 20% ਕਮਿਸ਼ਨ ਮਿਊਨਿਸਪਲ ਕੌਂਸਲ ਖਰੜ ਦੇ ਵਿੱਚ ਔਰ ਮਿਊਨਿਸਪਲ ਕੌਂਸਲ ਕੁਰਾਲੀ ਦੇ ਵਿੱਚ ਔਰ ਨਗਰ ਕੌਂਸਲ ਨਵਾਂ ਗਰਾਉਂ ਦੇ ਵਿੱਚ ਇਹ ਲੈਂਦੇ ਰਹੇ।